ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜਾ ਵਿਰਿੰਦਰ ਨੂੰ ਪੇਸ਼ ਕੀਤਾ ਦੇਖੋ ਅੱਜ ਵਿਰਿੰਦਰ ਸਿੰਘ ਫੌਜੀ ਨੇ ਪੇਸ਼ ਕੀਤਾ ਸੀਗਾ ਜੀ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ ਕਿ on the basis ਕੀ ਆਪਾਂ ਤਨਪੁਰ ਖਾਲਸਾ ਫੋਰਸ ਬਾਰੇ ਪੁੱਛਣਾ ਫੰਡਿੰਗ ਬਾਰੇ ਪੁੱਛਣਾ ਤੇ ਕੁਝ ਵੈਪਨਸ ਰਿਕਵਰ ਕਰਨੇ ਨੇ ਤੇ ਕੋਰਟ ਨੇ 3 ਦਿਨ ਦਾ ਪੁਲਿਸ ਰਿਮਾਂਡ ਕੀਤਾ ਜੀ ਸਰ ਪਹਿਲਾਂ ਜਿਹੜਾ 5 ਦਿਨ ਦਾ ਰਿਮਾਂਡ ਸੀ ਉਹ ਕੀ ਦੱਸਿਆ ਸੀ ਕੀ ਬਰਾਮਦਗੀ ਹੋਈ ਨਹੀਂ ਕੋਈ ਬਰਾਮਦਗੀ ਨਹੀਂ ਹੋਈ ਕੋਈ ਇਹਨਾਂ ਦਾ ਮੋਬਾਈਲ ਰਿਕਵਰ ਨਹੀਂ ਆਇਆ ਨਾ ਕੋਈ ਵੈਪਨ ਰਿਕਵਰ ਹੋਇਆ ਨਹੀਂ ਫਿਰ ਕਿਸ ਸਿਹਤ ਤੇ ਫਿਰ ਜਿਹੜਾ ਦੁਬਾਰਾ ਫੇਰ ਨੂੰ ਮੰਗਿਆ ਗਿਆ ਸੀ ਕਿ ਕਿਸ ਸਿਹਤ ਇਹ ਸੇਮ ਗਰਾਉਂਡ ਸੇ ਇਹਨਾਂ ਨੇ ਜੀ ਕਿ ਅਜੇ ਆਪਾਂ ਸਾਡੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਰਿਗਾਰਡਿੰਗ ਜਿਹੜੀ ਆਨੰਦਪੁਰ ਖਾਲਸਾ ਫੋਰਸ ਬਾਰੇ ਇਹਨਾਂ ਨੇ ਪੁੱਛਣਾ ਜੀ ਠੀਕ ਆਜ ਐਫ ਆਈ ਆਰ ਨੰਬਰ 39 ਦੇ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ ਜਿਹੜਾ ਸਾਡੇ ਕੋਲ ਪੁਲਸ ਰਮਾਨਡ ਤੇ ਬੰਨ ਸੀਗਾ ਅੱਜ ਦੁਬਾਰਾ ਉਹਦਾ ਪੁਲਸ ਰਮਾਨਡ ਖਤਮ ਹੋਣ ਤੇ ਸੀ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀਗਾ ਔਰ ਮਾਨਯੋਗ ਅਦਾਲਤ ਕੋਲੋਂ ਅਸੀਂ ਇਹਦਾ 7 ਦਿਨ ਦਾ ਪੁਲਸ ਰਮਾਨਡ ਮੰਗਿਆ ਸੀਗਾ ਮਾਂਜੂਗ ਅਦਾਲਤ ਨੇ ਜਿਹੜਾ ਸਾਨੂੰ ਉਹਦਾ 3 ਦਿਨ ਦਾ ਪੁਲਸ ਰਮਾਨ ਦਿੱਤਾ ਹੈ ਔਰ 4 April ਨੂੰ ਅਸੀਂ ਇਹਨੂੰ ਦੁਬਾਰਾ ਪੇਸ਼ ਕਰਾਂਗੇ ਸਰ ਪਹਿਲਾਂ ਜਿਹੜਾ ਰਿਮਾਨਟ ਸੀ ਕੁਝ ਪਤਾ ਲੱਗਾ ਜਿਹੜੀ ਫੌਜ ਬਣੀ ਸੀ ਨਾਲ ਬਿਲਕੁਲ ਜੀ ਸਾਨੂੰ ਜੋ ਜੋ ਲੋੜਿੰਦੀਆਂ ਚੀਜ਼ਾਂ ਸੀਗੀਆਂ ਅਸੀਂ ਆਪਣੀਆਂ ਕੰਪਲੀਟ ਕੀਤੀਆਂ ਔਰ ਅੱਗੇ ਵੀ ਜਿਹੜੀਆਂ ਚੀਜ਼ਾਂ ਸੁਣੋ ਲੜਿੰਦੀਆਂ ਨੇ ਜਾਂ ਜੋ ਜੋ ਸਾਨੂੰ ਚਾਹੀਦਾ ਵਾ ਉਹ ਅਸੀਂ ਇਹ ਰਿਮਾਂਡ ਤਰਾਂ ਪੂਰਾ ਕਰਾਂਗੇ ਜੀ ਬਿਲਕੁਲ ਜੀ ਜੀ ਉਹ ਤਫਤੀਸ਼ ਚੱਲ ਰਹੀ ਆ ਕਿ ਉਹਨੇ ਦੱਸਿਆ ਕਿਸੇ ਹੋਰ ਦੇ ਹਵਾਲੇ ਉਹਨੇ ਕੀਤਾ ਸੀ ਜੀ ਉਹਦੇ ਤਹਿਤ ਹੀ ਅਸੀਂ ਇਹ ਰਿਮਾਂਡ ਲਿਆ ਆ ਅਸੀਂ ਉਸ ਦੀ ਰਿਕਵਰੀ ਕਰਾਂਗੇ ਸਾਨੂੰ ਪਤਾ ਲੱਗਾ ਕਿਹਦੇ ਹਵਾਲੇ ਕੀਤਾ ਬਿਲਕੁਲ ਕੀਤਾ ਜੀ ਇਹ ਸਾਡੀ ਜਿਹੜੀ ਤਫਤੀਸ਼ ਆ ਥੋੜੀ ਗੁਪਤ ਆ ਇਸ ਕਰਕੇ ਕਿਉਂਕਿ ਅਗਲੇ ਬੰਦੇ ਨੂੰ ਪਤਾ ਲੱਗੂਗਾ ਉਹ ਦੌੜ ਜਾਊਗਾ ਇਸ ਕਰਕੇ ਅਸੀਂ ਉਹਦਾ ਨਾਂ ਨਹੀਂ ਦੱਸਾਂਗੇ